ਮਹਿੰਗਾਈ ਦੇ ਦੋ ਝਟਕੇ, ਪੰਜਾਬ ਸਰਕਾਰ ਨੇ ਮਹਿੰਗਾ ਕੀਤਾ ਪੈਟਰੋਲ ਡੀਜ਼ਲ, ਵਧਿਆ ਵੈਟ, ਹਿਸਾਬ ਕਿੱਥੇ, ਨਵੇਂ ਦਿੱਤੇ ਝਟਕੇ। ਪੈਟਰੋਲ ਮਹਿੰਗਾ ਹੋਇਆ, ਡੀਜ਼ਲ ਤੇ ਵੀ ਵੈਟ ਵਧਿਆ ਅਤੇ ਜ਼ਾਹਿਰ ਹੈ ਮਹਿੰਗਾਈ ਵੀ ਵੱਧ ਗਈ। ਪੰਜਾਬ ਸਰਕਾਰ ਨੇ ਲੋਕਾਂ ਨੂੰ ਇੱਕੋ ਦਿਨ ਦੋ ਦੋ ਝਟਕੇ ਦਿੱਤੇ। ਇੱਕ ਪੈਟਰੋਲ ਡੀਜ਼ਲ ਦੇ ਭਾਅ ਵਧਾ ਦਿੱਤੇ ਤੇ ਦੂਜੇ ਪਾਸੇ ਸੱਤ ਕਿਲੋਵਾਟ ਤੱਕ ਦੇ ਬਿਜਲੀ ਮੀਟਰ ਤੇ ਮਿਲਦੀ ਤਿੰਨ ਰੁਪਏ ਪ੍ਰਤੀ ਯੂਨਿਟ ਦੀ ਸਬਸਿਡੀ ਵੀ ਖਤਮ ਕਰ ਦਿੱਤੀ। ਜੀ ਹਾਂ, ਖਾਲੀ ਖਜ਼ਾਨੇ ਨੂੰ ਭਰਨ ਲਈ ਸਰਕਾਰ ਵੱਲੋਂ ਇਹ ਕਦਮ ਚੁੱਕੇ ਗਏ ਨੇ। ਕੈਬਨਿਟ ਮੀਟਿੰਗ ਹੋਈ ਤਾਂ ਖਜ਼ਾਨਾ ਮੰਤਰੀ ਹਰਪਾਲ ਚੀਮਾ ਮੀਡੀਆ ਦੇ ਮੁਖਾਤਿਬ ਹੋਏ। ਦੱਸਿਆ ਕਿ ਪੈਟਰੋਲ ਹੁਣ ਤੋਂ ਇਕਾਹਠ ਪੈਸੇ ਪ੍ਰਤੀ ਲੀਟਰ ਮਹਿੰਗਾ ਹੋਏਗਾ ਅਤੇ ਡੀਜ਼ਲ ਬਾਨਵੇਂ ਪੈਸੇ ਪ੍ਰਤੀ ਲੀਟਰ ਮਹਿੰਗਾ ਹੋਏਗਾ। ਸੱਤ ਕਿਲੋਵਾਟ ਤੱਕ ਦੇ ਮੀਟਰ ਤੇ ਮਿਲਣ ਵਾਲੀ ਚੰਨੀ ਸਰਕਾਰ ਵੱਲੋਂ ਲਾਗੂ ਤਿੰਨ ਰੁਪਏ ਪ੍ਰਤੀ ਯੂਨਿਟ ਦੀ ਸਬਸਿਡੀ ਵੀ ਹੁਣ ਖਤਮ ਕਰ ਦਿੱਤੀ ਗਈ ਹੈ।
ਪੰਜਾਬ ਦੇ ਅੰਦਰ ਵੈਟ ਉੱਪਰ, ਵੈਟ ਦੇ ਉੱਤੇ, ਪੈਟਰੋਲ ਤੇ ਡੀਜ਼ਲ ਦੇ ਉੱਤੇ, ਪੈਟਰੋਲ ਤੇ ਡੀਜ਼ਲ ਦੇ ਉੱਤੇ ਟੈਕਸ ਵਧਾਉਣ ਦਾ ਫੈਸਲਾ ਕੀਤਾ। ਪੈਟਰੋਲ ਦੇ ਅੰਦਰ ਪੈਟਰੋਲ ਦੇ ਅੰਦਰ ਇਕਸਠ ਇਕਾਹਠ ਪੈਸੇ, ਪੈਟਰੋਲ ਦੇ ਅੰਦਰ ਇਕਾਹਠ ਪੈਸੇ ਔਰ ਡੀਜ਼ਲ ਦੇ ਅੰਦਰ ਡੀਜ਼ਲ ਦੇ ਅੰਦਰ ਨੱਬੇ ਸੌਰੀ ਬਾਨਵੇਂ ਬਾਨਵੇਂ ਪੈਸੇ, ਡੀਜ਼ਲ ਦੇ ਅੰਦਰ ਬਾਨਵੇਂ ਪੈਸੇ ਔਰ ਪੈਟਰੋਲ ਦੇ ਅੰਦਰ ਇਕਾਹਠ ਪੈਸੇ ਇਹ ਵਧਾਉਣ ਦਾ ਫੈਸਲਾ ਕੀਤਾ ਗਿਆ, ਤਾਂ ਕਿ ਕਿਉਂਕਿ ਬਹੁਤ ਸਾਰੀਆਂ ਰਾਹਤ ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤੀਆਂ ਨੇਗੀਆਂ। ਸੋ ਇਹ ਵੀ ਇੱਕ ਵੱਡਾ ਫੈਸਲਾ ਜਿਹੜਾ ਅੱਜ ਹੋਇਆਗਾ। ਸੋ ਇਸ ਲਈ ਇੱਕ ਹੋਰ ਡਬਲ ਸਬਸਿਡੀ ਜਿਹੜੀ ਪੁਰਾਣੀ ਸਰਕਾਰ ਨੇ ਜਾਰੀ ਕੀਤੀ ਸੀ ਕਿ ਸੱਤ ਕਿਲੋ ਤੱਕ ਵਾਟ ਦੇ ਜਿਹੜੇ ਸੀਗੇ ਉਹਨਾਂ ਨੂੰ ਢਾਈ ਰੁਪਏ, ਢਾਈ ਟੋਟਲ ਜਿਹੜਾ ਤਿੰਨ ਰੁਪਏ ਬਣਦੇ ਨੇਗੇ, ਟੈਕਸ ਪਾ ਕੇ ਤਿੰਨ ਰੁਪਏ ਬਣਦੇ ਸੀਗੇ, ਉਹ ਵੀ ਪ੍ਰਤੀ ਯੂਨਿਟ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਨੇ ਕੀਤਾ ਸੀਗਾ। ਅੱਜ ਉਹ ਅਸੀਂ ਫੈਸਲਾ ਵਾਪਸ ਲਿਆ ਗਿਆ। ਪਰ ਲੇਕਿਨ ਮੈਂ ਫੇਰ ਇੱਕ ਵਾਰ ਕਹਿਣਾ ਕਿ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਪੰਜਾਬ ਦੇ ਹਰੇਕ ਘਰ ਨੂੰ ਜਿਹੜੀ ਆ ਉਹ ਮਿਲਦੀ ਰਹੂਗੀ। ਪਰ ਲੇਕਿਨ ਜਿਨ੍ਹਾਂ ਦਾ ਲੋਡ ਸੱਤ ਕਿਲੋ ਵਾਟ ਤੱਕ ਆ, ਉਹਨਾਂ ਦਾ ਜਿਹੜਾ ਤਿੰਨ ਤਿੰਨ ਰੁਪਏ ਯੂਨਿਟ ਪ੍ਰਤੀ ਪ੍ਰਤੀ ਯੂਨਿਟ ਜਿਹੜਾ ਟੈਕਸ ਸੀਗਾ ਉਹ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਦਾ ਸੀਗਾ, ਉਹ ਅਸੀਂ ਵਾਪਸ ਲਿਆ ਗਿਆ। ਇਹ ਅੱਜ
ਚੀਮਾ ਸਾਹਿਬ ਦੋ ਵੱਡੇ ਝਟਕੇ ਦਿੰਦਿਆਂ ਲੋਕਾਂ ਨੂੰ ਇਹ ਵੀ ਦੱਸ ਰਹੇ ਨੇ ਕਿ ਸਰਕਾਰ ਨੇ ਲੋਕਾਂ ਨੂੰ ਤਾਂ ਰਾਹਤ ਹੀ ਬਹੁਤ ਦਿੱਤੀ ਹੈ, ਪਰ ਲੋਕ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ।
ਪੈਟਰੋਲ ਡੀਜ਼ਲ ਦੇ ਰੇਟ ਜਿਹੜੇ ਆ ਨਜਾਇਜ਼ ਅਨਾਵਸ਼ਕ ਵੱਧ ਗਏ ਆ, ਜਿਹਦੇ ਨਾਲ ਜਿਹੜਾ ਆਮ ਆਦਮੀ ਆ ਉਹਦੇ ਤੇ ਬਹੁਤ ਅਤਿਰਿਕਤ ਭਾਰ ਪੈ ਰਿਹਾ ਵਾ।
ਰੇਟ ਵਧੀ ਜਾਂਦੇ ਆ, ਘਟਦੇ ਹੈ ਨਹੀਂ, ਸਰਕਾਰ ਵਧਾਈ ਜਾਂਦੀ ਰੇਟ।
ਉਮੀਦ ਸੀ ਕਿ ਘਟਾਉਣਗੇ, ਇਹ ਇਹਨਾਂ ਨੇ ਵਧਾਤਾ। ਔਖਾ ਤਾਂ ਲੱਗਦਾ ਹੀ ਹੈ ਪੂਰਾ ਜੀ, ਬਹੁਤ ਔਖਾ ਹੁੰਦਾ ਜੀ। ਪੱਚੀ ਰੁਪਏ ਤੋਂ ਕਿੱਥੋਂ ਚੱਲਦੇ, ਪੱਚੀ ਰੁਪਏ ਪਾਉਣਾ ਸ਼ੁਰੂ ਕੀਤਾ ਸੀ ਤੇ ਹੁਣ ਮਤਲਬ ਅੱਜ ਕਿੰਨਾ ਹੋ ਗਿਆ?
ਕਿਉਂਕਿ ਪੈਟਰੋਲ ਪਹਿਲਾਂ ਵੀ ਸਾਨੂੰ ਆਪਾਂ ਨੂੰ ਪਿੱਛੋਂ ਤਾਂ ਸਸਤਾ ਹੀ ਆ ਰਿਹਾ, ਪਰ ਗਵਰਨਮੈਂਟ ਜਾਣਬੁੱਝ ਕੇ ਮਹਿੰਗਾਈ ਵਧਾਈ ਜਾਂਦੀ।
ਖੈਰ, ਪੰਜਾਬੀਆਂ ਨੂੰ ਦੋ ਵੱਡੇ ਝਟਕੇ ਮਿਲੇ ਤਾਂ ਇਸ ਤੇ ਸਿਆਸੀ ਪਾਵਰ ਵੀ ਫੁੱਲ ਹੋ ਗਈ। ਬਿਕਰਮ ਮਜੀਠੀਆ ਨੇ ਟਵੀਟ ਕਰਦਿਆਂ ਲਿਖਿਆ ਕਿ ਲਓ ਜੀ ਭਗਵੰਤ ਮਾਨ ਸਾਹਿਬ ਦੇ ਸੁਣੋ ਲੋਕ ਹਿਤੈਸ਼ੀ ਫੈਸਲੇ। ਪੈਟਰੋਲ ਇਕਾਹਠ ਪੈਸੇ ਤੇ ਡੀਜ਼ਲ ਬਾਨਵੇਂ ਪੈਸੇ ਪ੍ਰਤੀ ਲੀਟਰ ਕੀਤਾ ਮਹਿੰਗਾ। ਬਿਜਲੀ ਪ੍ਰਤੀ ਯੂਨਿਟ ਰੇਟ ਪੰਜ ਰੁਪਏ ਤੋਂ ਵਧਾ ਕੇ ਅੱਠ ਰੁਪਏ ਹੋ ਗਈ। ਇਸ ਦਾ ਮਤਲਬ ਬਿਜਲੀ ਮਹਿੰਗੀ ਤੇ ਤੇਲ ਮਹਿੰਗਾ ਹੋਣ ਨਾਲ ਜਿੱਥੇ ਸਿੱਧਾ ਲੋਕਾਂ ਦੀਆਂ ਜੇਬਾਂ ਤੇ ਡਾਕਾ ਵੱਜੇਗਾ, ਉੱਥੇ ਹੀ ਇਸ ਨਾਲ ਟਰਾਂਸਪੋਰਟ ਸੈਕਟਰ ਤੇ ਪੈਣ ਵਾਲੇ ਵਾਧੂ ਬੋਝ ਨਾਲ ਮਹਿੰਗਾਈ ਹੋਰ ਵਧੇਗੀ। ਨਕਲੀ aam aadmi party ਨੇ ਆਮ ਲੋਕਾਂ ਦਾ ਜੀਣਾ ਮੁਹਾਲ ਕਰ ਵਾਧੂ ਬੋਝ ਪਾਇਆ ਹੈ। ਪਹਿਲਾਂ ਹੀ ਕੈਗ ਰਿਪੋਰਟ ਨੇ ਦੱਸਿਆ ਹੈ ਕਿ ਭਗਵੰਤ ਮਾਨ ਸਾਹਿਬ ਨੇ ਕਿਵੇਂ ਪੰਜਾਬ ਦਾ ਭੱਠਾ ਬਿਠਾਇਆ ਹੈ। ਪੰਜਾਬ ਦਾ ਇਸ ਨਿਕੰਮੇ ਅਤੇ ਜਿੰਨੀ ਛੇਤੀ ਛੁਟਕਾਰਾ ਹੋਵੇ ਉਸੇ ਵਿੱਚ ਹੀ ਸਭ ਦਾ ਭਲਾ ਹੈ।
ਅੱਜ ਪੰਜਾਬ 'ਚ ਡੀਜ਼ਲ ਤੇ ਬਾਨਵੇਂ ਪੈਸੇ ਵੈਟ ਵਧਾ ਕੇ ਡੀਜ਼ਲ ਪੰਜਾਬ ਦਾ ਸਭ ਤੋਂ ਮਹਿੰਗਾ ਕਰਤਾ। ਪੈਟਰੋਲ ਤੇ ਇਕਾਹਠ ਪੈਸੇ ਦੇ ਨੇੜੇ ਤੇੜੇ ਵੈਟ ਵਧਾਇਆ, ਜਿਹਦੇ ਨਾਲ ਪੈਟਰੋਲ ਦੀਆਂ ਕੀਮਤਾਂ ਵੀ ਦੇਸ਼ 'ਚ ਅੱਜ ਸਭ ਤੋਂ ਵੱਧ ਗਈਆਂ। ਕਿੱਥੇ ਸਰਕਾਰਾਂ ਨੇ ਡੀਜ਼ਲ ਪੈਟਰੋਲ ਘਟਾਉਣ ਦੀ ਗੱਲ ਕਰਦੀਆਂ ਸਨ ਇਹ ਆਮ ਆਦਮੀ ਦੀ ਪਾਰਟੀ, ਤੇ ਅੱਜ ਸਭ ਤੋਂ ਮਹਿੰਗਾ ਕਰ। ਜਿੱਥੇ ਛੇ ਸੱਤ ਸੌ ਕਰੋੜ ਦਾ ਉਹ ਵਾਧਾ, ਮਹਿੰਗਾਈ 'ਚ ਵਾਧਾ, ਉੱਥੇ ਜਿਹੜਾ ਬਿਜਲੀ ਦਾ ਰੇਟ ਸੀ, ਜਿਹੜੀ ਕਹਿੰਦੇ ਸੀ ਅਸੀਂ ਤਿੰਨ ਸੌ ਯੂਨਿਟ ਮਾਫ ਕਰਨਗੇ, ਸਿੱਧਾ ਹੀ ਲਿਆ ਕੇ ਠੋਕਿਆ ਬਾਨਾ ਕਿ ਅੱਜ ਪੰਜ ਰੁਪਏ ਤੋਂ ਬੱਤੀ ਵਧਾ ਕੇ ਅੱਠ ਰੁਪਏ ਕਰਤੀ ਆ, ਜਿਹਦਾ ਸਿੱਧਾ ਹੀ ਬੋਝ ਕੋਈ ਅਠਾਰਾਂ ਸੌ ਤੋਂ ਦੋ ਹਜ਼ਾਰ ਕਰੋੜ ਦਾ ਲੋਕਾਂ ਤੇ ਪੈਣਾ।
ਇੱਕ ਪਾਸੇ ਸਰਕਾਰ ਪੈਸੇ ਵਧਾ ਰਹੀ ਹੈ ਤੇ ਦੂਜੇ ਪਾਸੇ ਕੈਗ ਦੀ ਰਿਪੋਰਟ ਆਈ ਜਿਸ ਵਿੱਚ ਵੱਡੇ ਖੁਲਾਸੇ ਹੋ ਗਏ ਅਤੇ ਪੰਜਾਬ ਸਰਕਾਰ ਵੱਲੋਂ ਕਰੋੜਾਂ ਦਾ ਹਿਸਾਬ ਕੇਂਦਰ ਨੂੰ ਨਹੀਂ ਦਿੱਤਾ ਗਿਆ। ਪੰਜਾਬ ਸਰਕਾਰ ਦੇ ਪੰਜ ਵਿਭਾਗ ਨਹੀਂ ਦੇ ਰਹੇ ਤਿੰਨ ਹਜ਼ਾਰ ਛੇ ਸੌ ਚੁਹੱਤਰ ਕਰੋੜ ਦਾ ਹਿਸਾਬ। ਕੈਗ ਨੇ ਜਤਾਇਆ ਫੰਡਾਂ ਦੀ ਗਲਤ ਦੁਰਵਰਤੋਂ ਦਾ ਖਦਸ਼ਾ। ਕੇਂਦਰ ਦੀਆਂ ਸਕੀਮਾਂ ਦਾ ਹਿਸਾਬ ਦੇਣ ਵਿੱਚ ਪੰਚਾਇਤ ਵਿਭਾਗ ਸਭ ਤੋਂ ਪਿੱਛੇ ਰਿਹਾ। ਕੈਗ ਦੀ ਰਿਪੋਰਟ ਮੁਤਾਬਿਕ ਉੱਨੀ ਸੌ ਅੱਠ ਕਰੋੜ ਦੇ ਯੂਟਿਲਾਈਜੇਸ਼ਨ ਸਰਟੀਫਿਕੇਟ ਹੁਣ ਤੱਕ ਨਹੀਂ ਦਿੱਤੇ ਗਏ। ਸਕੂਲ ਸਿੱਖਿਆ ਬੋਰਡ ਵਿੱਚ ਵੀ ਛੇ ਸੌ ਤਿਹੱਤਰ ਕਰੋੜ ਕਿੱਥੇ ਖਰਚੇ, ਇਸ ਦਾ ਹਿਸਾਬ ਕੇਂਦਰ ਨੂੰ ਨਹੀਂ ਮਿਲਿਆ। ਸਥਾਨਕ ਸਰਕਾਰਾਂ ਵੱਲੋਂ ਤਿੰਨ ਸੌ ਕਰੋੜ ਦਾ ਹਿਸਾਬ ਨਹੀਂ ਦਿੱਤਾ ਗਿਆ। ਖੇਤੀਬਾੜੀ ਵਿਭਾਗ ਨੇ ਦੋ ਸੌ ਅਠਾਈ ਕਰੋੜ ਦਾ ਹਿਸਾਬ ਨਹੀਂ ਦਿੱਤਾ।
ਮਕਾਨ ਉਸਾਰੀ ਅਤੇ ਸ਼ਹਿਰੀ ਵਿਭਾਗ ਦੇ ਇੱਕ ਸੌ ਇਕਤਾਲੀ ਕਰੋੜ ਵਹੀ ਖਾਤੇ ਚੋਂ ਹਵਾ ਹੋ ਗਏ ਨੇ। ਸਹੀ ਵਰਤੋਂ ਨਾ ਹੋਣ ਕਰਕੇ ਪਹਿਲਾਂ ਹੀ ਰੁਕ ਚੁੱਕੇ ਆਰਡੀਐਫ ਅਤੇ ਐਨਐਚਐਮ ਸਮੇਤ ਕਈ ਫੰਡ ਸਰਕਾਰ ਦੀ ਅਰਥ ਵਿਵਸਥਾ ਨੂੰ ਝਟਕੇ ਲਾ ਰਹੇ ਨੇ। ਕੇਂਦਰ ਸਰਕਾਰ ਲਿਖ ਚੁੱਕੀ ਹੈ ਕਿ ਫੰਡਾਂ ਦੀ ਸਹੀ ਵਰਤੋਂ ਕੀਤੀ ਜਾਏ, ਕਈ ਚਿੱਠੀਆਂ ਵੀ ਭੇਜੀਆਂ ਜਾ ਚੁੱਕੀਆਂ ਨੇ। ਇੱਕ ਪਾਸੇ ਮਹਿੰਗਾਈ ਤਾਂ ਦੂਜੇ ਪਾਸੇ ਸਰਕਾਰ ਵੱਲੋਂ ਖਰਚ ਕੀਤੇ ਪੈਸਿਆਂ ਦਾ ਹਿਸਾਬ ਨਹੀਂ ਦਿੱਤਾ ਜਾਣਾ ਅਤੇ ਖੁਦਾ ਨਾ ਖਾਸਤਾ ਜੇ ਹੁਣ ਕੇਂਦਰ ਨੇ ਫੰਡ ਹੋਰ ਰੋਕ ਲਏ ਤਾਂ ਮੁੜ ਪੰਜਾਬ ਦੀ ਆਵਾਮ ਨੂੰ ਇੱਕ ਹੋਰ ਝਟਕੇ ਲਈ ਤਿਆਰ ਰਹਿਣਾ ਚਾਹੀਦਾ ਹੈ। Bureau report, P T C news.